ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਜੀ ਸਾਰੇ ਜਾਣੇ? ਠੀਕ ਠਾਕ ਹੋ? ਸੋ ਦੋਸਤੋ, ਅੱਜ ਤੋਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੇਰਾ YouTube channel ਬਣਿਆ ਹੋਇਆ Dharm GK study ਦੇ ਨਾਮ 'ਤੇ। ਸੋ ਆਪ ਜੀ ਵਧੀਆ ਮੇਰੀ GK ਦੀਆਂ ਸ਼ਾਰਟ ਵੀਡੀਓ ਨੂੰ ਬਹੁਤ ਵਧੀਆ ਦੇਖਦੇ ਹੋ, ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ। ਸੋ ਦੋਸਤੋ, ਮੇਰੇ ਦਿਮਾਗ ਵਿੱਚ ਇੱਕ ਗੱਲ ਆਈ ਕਿ ਤੁਸੀਂ ਵੀਡੀਓ ਦੇਖਦੇ ਹੋ ਅਤੇ ਜੋ ਮੈਂ ਵੀਡੀਓ ਪਾਉਂਦਾ ਹਾਂ ਉਸ ਦੇ ਵਿੱਚ ਆਨਸਰ ਵੀ ਤੁਹਾਨੂੰ ਦਿੱਤਾ ਜਾਂਦਾ ਹੈ, ਉਸ ਦਾ ਜੋ ਸਹੀ ਆਨਸਰ ਹੁੰਦਾ ਹੈ। ਅਤੇ ਗੱਲ ਅੱਗੇ ਤੋਰਦਿਆਂ ਆਨਸਰ ਤੋਂ ਸ਼ੁਰੂ ਹੁੰਦੀ ਹੈ ਕਿ ਹਿਊਮਨ ਦੀ ਸਾਈਕੋਲੋਜੀ ਹੈ, ਉਹ ਉਨਾ ਚਿਰ ਕੋਈ ਵੀ ਚੀਜ਼ ਨੂੰ ਯਾਦ ਨਹੀਂ ਰੱਖ ਸਕਦਾ ਜਿੰਨਾ ਟਾਈਮ ਉਸ ਚੀਜ਼ ਦੇ ਬਾਰੇ ਉਸ ਨਾਲ ਕੋਈ ਹਾਦਸਾ ਨਾ ਵਾਪਰੇ, ਮਤਲਬ ਕਿ ਕੋਈ ਕਾਰਨ ਨਾ ਜੁੜੇ। ਜਿਵੇਂ ਕਿ ਮੇਰਾ ਕਹਿਣ ਦਾ ਮਤਲਬ, ਮੈਂ ਤੁਹਾਨੂੰ ਸਿਰਫ ਵੀਡੀਓ ਰਾਹੀਂ ਪ੍ਰਸ਼ਨ ਪੁੱਛਿਆ ਕਰਾਂਗਾ ਅਤੇ ਆਨਸਰ ਤੁਸੀਂ ਨੇ ਖੁਦ ਦੇਣਾ ਹੋਵੇਗਾ। ਜਿਸ ਵਿਅਕਤੀ ਦਾ ਆਨਸਰ ਸਹੀ ਹੋਵੇਗਾ ਉਹ ਕਮੈਂਟ ਕਰੇਗਾ ਅਤੇ ਮੈਂ ਉਸਦੇ ਕਮੈਂਟ ਨੂੰ ਲਾਈਕ ਵੀ ਕਰਾਂਗਾ ਅਤੇ ਉਸਦਾ ਆਨਸਰ ਵੀ ਦੇਵਾਂਗਾ। ਜਿਸ ਦਾ ਆਨਸਰ ਗਲਤ ਹੋਵੇਗਾ ਉਸ ਦਾ ਮੈਂ ਕਮੈਂਟ ਲਾਈਕ ਨਹੀਂ ਕਰਾਂਗਾ ਅਤੇ ਆਨਸਰ ਨਹੀਂ ਦੇਵਾਂਗਾ। ਸੋ ਇਹਦੇ ਵਿੱਚ ਇਹ ਚੀਜ਼ ਸਿੱਖਣ ਵਾਲੇ ਦੇ ਮਨ ਵਿੱਚ ਪੱਕੀ ਹੋ ਜਾਣੀ ਹੈ ਕਿ ਹਾਂ, ਉਸ ਟਾਈਮ ਮੈਂ ਇਸ ਦਾ ਆਨਸਰ ਦਿੱਤਾ ਸੀ ਅਤੇ ਮੇਰੇ ਆਨਸਰ ਨੂੰ ਲਾਈਕ ਵੀ ਮਿਲਿਆ ਸੀ ਅਤੇ ਮੈਨੂੰ ਯੈਸ ਦਾ ਰਿਪਲਾਈ ਵੀ ਆਇਆ ਸੀ। ਤਾਂ ਇਹ ਉਸ ਬੰਦੇ ਦੀ ਇੱਕ ਸਾਈਕੋਲੋਜੀ, ਮਤਲਬ ਕਿ ਇੱਕ ਦਿਮਾਗ ਦੇ ਵਿੱਚ ਪੱਕਾ ਬੈਠ ਜਾਣਾ ਗਾ, ਇਹ ਕੁਐਸਚਨ ਹਮੇਸ਼ਾ ਲਈ ਯਾਦ ਹੋ ਜਾਣਾ ਗਾ। ਅਤੇ ਜਿਹੜੇ ਬੰਦੇ ਦਾ ਆਨਸਰ ਰੋਂਗ ਹੋਇਆ ਅਤੇ ਉਹਦੀ ਸਾਈਕੋਲੋਜੀ ਦੇ ਵਿੱਚ ਵੀ ਇਹ ਬੈਠ ਜਾਣਾ ਗਾ ਕਿ ਮੇਰਾ ਆਨਸਰ ਗਲਤ ਸੀ, ਮੈਨੂੰ ਹੋਰ ਪੜ੍ਹਨ ਦੀ ਲੋੜ ਹੈਗੀ, ਉਸਨੂੰ ਹੋਰ ਸਿੱਖਣ ਦੀ ਲੋੜ ਹੈਗੀ। ਠੀਕ ਹੈ ਦੋਸਤੋ, ਮੇਰਾ ਵੀਡੀਓ ਬਣਾਉਣ ਦਾ ਬਸ ਇਹੀ ਮਕਸਦ ਹੋਵੇਗਾ। ਬਾਕੀ ਤੁਸੀਂ ਸਾਰੇ ਵਧੀਆ ਵਿਊ ਦਿੰਦੇ ਹੋਗੇ, ਲਾਈਕ, ਸ਼ੇਅਰ, ਕਮੈਂਟ ਵੀ ਕਰਦੇ ਹੋਗੇ। ਆਪ ਜੀ ਦਾ ਸਭ ਜੀ ਦਾ ਧੰਨਵਾਦ।